27 ਸਾਲਾ ਗੁਰਸੇਪ ਸਿੰਘ ਦਾ ਕਤਲ ਪ੍ਰਵਾਸੀਆਂ ਦੇ ਵੱਲੋਂ ਉਸ ਵੇਲੇ ਕਰਤਾ ਜਾਂਦਾ ਜਿਸ ਵੇਲੇ ਇਹ ਆਪਣੇ ਸਾਥੀਆਂ ਦੇ ਨਾਲ ਮੰਦਰ ਤੋਂ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਤੇ ਕਿਸੇ ਗੱਲ ਨੂੰ ਲੈ ਕੇ ਥੋੜਾ ਬਹੁਤ ਝਗੜਾ ਹੁੰਦਾ ਆ ਜਿਸ ਤੋਂ ਬਾਅਦ ਪ੍ਰਵਾਸੀਆਂ ਦੇ ਵੱਲੋਂ ਇਹਨੂੰ ਇਸ ਨੂੰ ਅਤੇ ਇਹਨਾਂ ਦੋਸਤਾਂ ਨੂੰ ਘੇਰਾ ਜਾਂਦਾ ਤੇ ਉਸ ਤੋਂ ਬਾਅਦ ਇਸ ਦੇ ਉੱਪਰ ਕਿਰਚ ਦੇ ਨਾਲ ਹਮਲਾ ਕਰਤਾ ਜਾਂਦਾ ਜਿਸ ਤੋਂ ਬਾਅਦ ਉਹ ਪ੍ਰਵਾਸੀ ਭੱਜ ਨਿਕਲਦੇ ਨੇ ਉਸ ਤੋਂ ਬਾਅਦ ਦੋਸਤਾਂ ਦੇ ਵੱਲੋਂ ਫੋਰਟਿਸ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਜਾਂਦਾ ਆ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਉਸ ਤੋਂ ਬਾਅਦ ਜਦ ਇੱਕ ਪਰਵਾਸੀ ਨੂੰ ਫੜ ਕੇ ਇਸ ਦੇ ਦੋਸਤ ਪੁਲਿਸ ਸਟੇਸ਼ਨ ਦੇ ਵਿੱਚ ਲਿ ਗਏ ਤਾਂ ਪੁਲਿਸ ਸਟੇਸ਼ਨ ਦੇ ਵਿੱਚ ਮੌਜੂਦ ਕਰਮਚਾਰੀਆਂ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਭਾਈ ਤੁਸੀਂ ਹੁਣ ਆਪਣੇ ਕੋਲ ਰੱਖੋ ਇਸ ਨੂੰ ਬਾਅਦ ਦੇ ਵਿੱਚ ਜੜਾਇਆ ਉਹ ਲੈ ਆਓ ਘਟਨਾ ਮੁਹਾਲੀ ਦੇ ਫੇਸ 11 ਦੀ ਹੈ 14 ਦੀ ਸ਼ਾਮ ਤੇ 14 ਦੀ ਰਾਤ ਤੇ 15 ਦੀ ਸਵੇਰ ਦੀ ਹੈ ਜਿਸ ਵੇਲੇ 27 ਸਾਲਾ ਗੁਰਸੇਪ ਸਿੰਘ ਨਾਮਕ ਆਪਣੇ ਹੋਰ ਪੰਜ ਸਾਥੀਆਂ ਦੇ ਨਾਲ ਸ਼ਿਵਰਾਤਰੀ ਵਾਲੇ ਦਿਨ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਜਾਂਦਾ ਹੈ ਮੱਥਾ ਟੇਕਣ ਤੋਂ ਬਾਅਦ ਜਦ ਇਹ ਬਾਹਰ ਖੜਦਾ ਆ ਤਾਂ ਉਸਤੇ ਉਸ ਵੇਲੇ ਪੀਸੀਆਰ ਦੀ ਇੱਕ ਗੱਡੀ ਇਸਤੇ ਕੋਲ ਆ ਕੇ ਰੁਕਦੀ ਹੈ ਕਿਉਂਕਿ ਇਹ ਫੇਸ 11 ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ ਭਾਵੇਂ ਇਸ ਦਾ ਦਫ਼ਤਰ ਫੇਸ 11 ਦੇ ਵਿੱਚ ਸੀ ਤਾਂ ਇਸ ਤੇ ਪਰਿਵਾਰਕ ਮੈਂਬਰ ਇਸੇ ਦੋਸਤ ਦੱਸਦੇ ਨੇ ਕਿ ਕਿਉਂਕਿ ਉਸੇ ਏਰੀਏ ਦੇ ਵਿੱਚ ਦਫਤਰ ਜੀਸੇ ਕਰਕੇ ਪੀਸੀਆਰ ਵਾਲਿਆਂ ਦੇ ਨਾਲ ਜਾਣ ਪਹਿਚਾਨ ਸੀ ਤੇ ਉਹ ਕਿਸੇ ਗੱਲ ਦੇ ਕਰਕੇ ਇਸ ਤੋਂ ਕੋਈ ਗੱਲਬਾਤ ਕਰਦੇ ਨੇ ਗੱਲਬਾਤ ਜਿਹੜੀ ਆ ਉਹ ਪੁੱਛਦੇ ਨੇ ਤਾਂ ਉਹ ਹੁੰਦਾ ਕੁਝ ਐਸਾ ਹੈ ਕਿ ਕੁਝ ਪ੍ਰਵਾਸੀ ਆਪਣੇ ਮੋਟਰਸਾਈਕਲਾਂ ਦੇ ਉੱਪਰ ਇਹਨਾਂ ਦੇ ਨੇੜ ਤੇ ਜਿਹੜੇ ਆ ਉਹ ਖੜੇ ਸੀ ਤਾਂ ਉਸ ਤੇ ਵੱਲੋਂ ਇੱਕ ਇਸ਼ਾਰਾ ਇਸ ਗੁਰਸੇਵ ਸਿੰਘ ਦੇ ਵੱਲੋਂ ਇੱਕ ਇਸ਼ਾਰਾ ਕੀਤਾ ਜਾਂਦਾ ਆ ਉਹਨਾਂ ਪ੍ਰਵਾਸੀਆਂ ਦੇ ਵੱਲ ਇਸ਼ਾਰਾ ਹੁੰਦਾ ਆ ਤਾਂ ਇਸ ਤੇ ਪ੍ਰਵਾਸੀ ਇਹ ਸਮਝਦੇ ਨੇ ਕਿ ਪੁਲਿਸ ਨੂੰ ਗੁਰਸੇਵ ਸਿੰਘ ਨੇ ਸਾਡੀ ਸ਼ਿਕਾਇਤ ਕੀਤੀ ਆ ਜੋ ਉਸ ਤੋਂ ਬਾਅਦ ਗੁਰਸੇਵ ਸਿੰਘ ਦੇ ਕੋਲ ਉਹ ਪ੍ਰਵਾਸੀ ਆਉਂਦੇ ਨੇ ਤੇ ਉੱਥੇ ਜਾ ਕੇ ਮਾਮੂਲੀ ਤਕਰਾਰ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਗੁਰਸੇਵ ਸਿੰਘ ਦੇ ਪਰਿਵਾਰਕ ਮੈਂਬਰ ਤੇ ਦੋਸਤ ਦੱਸਦੇ ਨੇ ਕਿ ਉਸਨੇ ਉਹਨਾਂ ਪ੍ਰਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤੁਹਾਡੇ ਬਾਰੇ ਪੁਲਿਸ ਨੂੰ ਕੁਝ ਨਹੀਂ ਦੱਸਿਆ। ਪਰ ਉਹ ਕਹਿੰਦੇ ਨੇ ਕਿ ਇੰਨਾ ਸੁਨਿਆ ਹੀ ਨਹੀਂ। ਉਸ ਤੋਂ ਬਾਅਦ ਉਹ तकरीबन 25 ਤੋਂ 30 ਜਣੇ ਇਕੱਠੇ ਹੋਏ ਤੇ ਕੱਟੇ ਹੋ ਕੇ ਉਸ ਤੋਂ ਬਾਅਦ ਘੇਰਾ ਫਾੜਿਆ ਤੇ ਘੇਰਾ ਪਾਉਣ ਤੋਂ ਬਾਅਦ ਕਿਰਤ ਦੇ ਨਾਲ ਹਮਲਾ ਗੁਰਸੇਵ ਸਿੰਘ ਦੇ ਉੱਪਰ ਕਰ ਦਿੱਤਾ ਗਿਆ। ਤੇ ਜਿਸ ਤੋਂ ਬਾਅਦ ਗੁਰਸੇਵ ਸਿੰਘ ਤੇ ਉਸਦੇ ਸਾਥੀ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚਦੇ ਨੇ ਤਾਂ ਉਹ ਕਹਿੰਦੇ ਨੇ ਕਿ ਤਕਰੀਬਨ ਜਿਹੜੇ ਆ ਉਹ ਸਾਨੂੰ 10 ਮਿੰਟ ਲੱਗਦੇ ਨੇ ਜਦ ਅਸੀਂ ਹਸਪਤਾਲ ਦੇ ਵਿੱਚ ਜਾਂਦੇ ਆ ਪਰ ਹਸਪਤਾਲ ਵਾਲਿਆਂ ਨੇ ਜਿਸ ਤਰ੍ਹਾਂ ਦੇ ਨਾਲ ਇਲਾਜ ਕਰਨਾ ਚਾਹੀਦਾ ਸੀ ਉਸ ਤਰ੍ਹਾਂ ਦੇ ਨਾਲ ਇਲਾਜ ਜਿਹੜਾ ਆ ਉਹ ਨਹੀਂ ਕੀਤਾ ਹਸਪਤਾਲ ਦੀ ਅਣਗੈਲੀ ਦੀ ਗੱਲ ਇਸ ਤੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਵੀ ਕਰਦੇ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਫੋਰਟਿਸ ਹਸਪਤਾਲ ਦੇ ਵਿੱਚ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਐਡਮਿਟ ਹੁੰਦੇ ਨੇ ਤੇ ਗੁਰਸੇਵ ਸਿੰਘ ਦਾ ਇਲਾਜ ਵਿਚ ਵਿਚਾਲੇ ਛੱਡ ਦਿੱਤਾ ਜਾਂਦਾ ਹੈ ਤੇ ਪੂਰੇ ਡਾਕਟਰ ਜਿਹੜੇ ਹੈਗੇ ਨੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮਾਨ ਦੇ ਜਿਹੜੇ ਇਲਾਜ ਦੇ ਲਈ ਚਲੇ ਜਾਂਦੇ ਨੇ ਪਰਿਵਾਰਕ ਮੈਂਬਰਾਂ ਦੀ ਮੰਨੀ ਹੈ ਤਾਂ ਪਰਿਵਾਰਕ ਮੈਂਬਰ ਗੁਰਸੇਪ ਸਿੰਘ ਦੀ ਮੌਤਾ ਕਰਨ ਇੱਕ ਵੀ ਮੰਨਦੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਸਮੇਂ ਸਿਰ ਉਸਤਾ ਇਲਾਜ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਉਹ ਕਹਿੰਦੇ ਨੇ ਕਿ ਆ ਕੇ ਜਦ ਫੋਰਟਿਸ ਹਸਪੀਟਲ ਦੇ ਵਿੱਚ ਆਉਂਦੇ ਨੇ ਤਾਂ ਇੱਕ ਵਾਰ ਆ ਕੇ ਜਿਹੜਾ ਹੈ ਉਸਤਾ ਜ਼ਖਮ ਨੂੰ ਦੇਖਿਆ ਜਾਂਦਾ ਤੇ ਜ਼ਖਮ ਨੂੰ ਬਹੁਤਾ ਸੀਰੀਅਸਲੀ ਨਹੀਂ ਲਿਆ ਜਾਂਦਾ ਥੋੜਾ ਬਹੁਤ ਇਲਾਜ ਜਿਹੜਾ ਉਹ ਕੀਤਾ ਜਾਂਦਾ ਹੈ ਪਰ ਬਾਅਦ ਦੇ ਵਿੱਚ ਜਦ ਕਿਸੇ ਤਰ੍ਹਾਂ ਦੀ ਤਕਲੀਫ ਗੁਰਸੇਪ ਸਿੰਘ ਨੂੰ ਆਉਂਦੀ ਹੈ ਤਾਂ ਉਸਤੇ ਵੱਲੋਂ ਡਾਕਟਰਾਂ ਨੂੰ ਕਿਹਾ ਜਾਂਦਾ ਤੇ ਆਪਣੇ ਸਾਥੀਆਂ ਨੂੰ ਕਿਹਾ ਜਾਂਦਾ। ਤੋਂ ਉਸ ਤੋਂ ਬਾਅਦ ਡਾਕਟਰ ਤੇ ਉਸ ਤੋਂ ਬਾਅਦ ਹਸਪਤਾਲ ਦੇ ਕਰਮਚਾਰੀਆਂ ਦੇ ਵੱਲੋਂ ਇਸ ਗੱਲ ਨੂੰ ਸੀਰੀਅਸ ਲਿਆ ਜਾਂਦਾ ਹੈ। ਪਰਿਵਾਰ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਇਲਾਜ ਦੇ ਲਈ ਸਾਤੋਂ 11 ਤੋਂ 12 ਲੱਖ ਰੁਪਏ ਭਰਵਾ ਲਿਆ ਗਿਆ ਪਰ ਸਾਡੇ ਕਿਸੇ ਵੀ ਮੈਂਬਰ ਨੂੰ ਮਿਲਣ ਤੱਕ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਇਹ ਵੀ ਮੰਗ ਰੱਖੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਨਹੀਂ ਤੇ ਇਸ ਦਾ ਕਤਲ ਗੁਰਸੇਪ ਸਿੰਘ ਦਾ ਕਤਲ ਜਿਹੜਾ ਹੈ ਉਹ ਪ੍ਰਵਾਸੀਆਂ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਗਿਆ ਤੇ ਅਸੀਂ ਇਹ ਸਵਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਰਨੇ ਨੇ ਤਾਂ ਪਰਿਵਾਰਕ ਮੈਂਬਰ ਕਹਿੰਦੇ ਨੇ ਇੱਕ ਵਾਰ ਸਾਨੂੰ ਉੱਤਰਵਾਸਾ ਇਸ ਚੀਜ਼ ਦਾ ਦਿੱਤਾ ਗਿਆ ਦਲਾਸਾ ਦਿੱਤਾ ਗਿਆ ਕਿ ਭਗਵੰਤ ਸਿੰਘ ਮਾਨ ਨੂੰ ਤੁਹਾਡੇ ਨਾਲ ਮਿਲਵਾਇਆ ਜਾਵੇਗਾ ਪਰ ਉਹ ਕਹਿੰਦੇ ਨੇ ਕਿ ਬਾਅਦ ਦੇ ਵਿੱਚ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਇੱਥੋਂ ਨਿਕਲ ਜਾਂਦੇ ਨੇ ਸਾਨੂੰ ਬਿਨਾ ਮਿਲਿਆ ਵੱਡੇ ਸਵਾਲ ਇਸਦੇ ਚਾਹੇ ਸਾਥੀ ਨੇ ਚਾਹੇ ਜਿਹੜੇ ਹੈਗੇ ਨੇ ਪਰਿਵਾਰਕ ਮੈਂਬਰ ਨੇ ਚਾਹੇ ਗੁਰਸੇਵ ਸਿੰਘ ਦੇ ਦੋਸਤ ਨੇ ਉਹਨਾਂ ਦੇ ਵੱਲੋਂ ਇਹੀ ਵੱਡੇ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਪ੍ਰਵਾਸੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਇੱਕ ਪੰਜਾਬੀ ਦਾ ਕਤਲ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਹੈ ਇਸ ਸਬ ਦੇ ਉੱਪਰ ਚਾਹੇ ਸੁਖਪਾਲ ਸਿੰਘ ਕਹਿ ਰਹੇ ਹੋਣ ਚਾਹੇ ਹਰ ਉਹ ਆਵਾਜ਼ ਹੋਵੇ ਜਿਹੜੀ ਪ੍ਰਵਾਸੀਆਂ ਦੇ ਵਿੱਚ ਪੰਜਾਬ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਮਿਲਣੀਆਂ ਨੌਕਰੀਆਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਵੋਟਰ ਕਾਰਡ ਤੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਮਿਲਰੀ ਜ਼ਮੀਨ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਮਿਲ ਰਹੀ ਵਧੇਰੇ ਹੱਕਾਂ ਨੂੰ ਲੈ ਕੇ ਸਵਾਲ ਖੜੇ ਕਰਦੇ ਰਹਿੰਦੇ ਨੇ ਕਿ ਜੇਕਰ ਪੰਜਾਬੀਆਂ ਨੂੰ ਜਾਂ ਹੋਰ ਨਾ ਹੋਰ ਨਾ ਸੂਬਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਉੱਤਰਾਖੰਡ ਹਿਮਾਚਲ ਪ੍ਰਦੇਸ਼ ਉਹਨਾਂ ਸੂਬਿਆਂ ਦੇ ਵਿੱਚ ਜੇਕਰ ਪ੍ਰਵਾਸੀਆਂ ਦੇ ਲਈ ਸਖਤ ਕਾਨੂੰਨ ਨੇ ਸਖਤ ਲਾਇਆ ਤਾਂ ਫਿਰ ਇਹ ਕਾਨੂੰਨ ਸਾਡੇ ਇੱਥੇ ਨਹੀਂ ਹੈ ਇਹ ਵੱਡੇ ਸਵਾਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਜਿਹੜੇ ਹੈਗੇ ਆ ਉਹ ਖੜੇ ਕੀਤੇ ਗਏ ਤੇ ਸਮੇਂ-ਸਮੇਂ ਦੇ ਉੱਪਰ ਇਹ ਸਵਾਲ ਖੜੇ ਹੁੰਦੇ ਰਹਿੰਦੇ ਨੇ ਕਿ ਪ੍ਰਵਾਸੀ ਆਪਣਾ ਸੂਬਾ ਛੱਡ ਕੇ ਸੂਬੇ ਦੇ ਵਿੱਚ ਆਉਂਦੇ ਨੇ ਹੋ ਸਕਦਾ ਉਹ ਕਿਸੇ ਤਰ੍ਹਾਂ ਦਾ ਕ੍ਰਾਈਮ ਕਰਕੇ ਜਿਹੜਾ ਭੱਜੇ ਹੋਣ ਤੇ ਇੱਥੇ ਆ ਕੇ ਵੋਟਰ ਕਾਰਡ ਉਹਨਾਂ ਦਾ ਬਣਦਾ ਹੈ ਭਾਵੇਂ ਦੋ ਸੂਬਿਆਂ ਦੇ ਵਿੱਚ ਵੋਟਰ ਕਾਰਡ ਹੁੰਦੇ ਨੇ ਪੰਜਾਬ ਦੇ ਵਿੱਚ ਤੇ ਉਹਨਾਂ ਦੇ ਆਪਣੇ ਸੂਬੇ ਦੇ ਵਿੱਚ ਇਹ ਵੀ ਹੋ ਸਕਦਾ ਕਿ ਪਿੱਛੋਂ ਕ੍ਰਾਈਮ ਕਰਕੇ ਪੰਜਾਬ ਦੇ ਵਿੱਚ ਆਏ ਹੋਣ ਤੇ ਫਿਰ ਇਸ ਇਸ ਚੀਜ਼ ਦੀ ਤਸਦੀਕ ਕਿਵੇਂ ਕੀਤੀ ਜਾਂਦੀ ਹੈ ਕਿ ਭਾਈ ਕੋਈ ਵੀ ਕ੍ਰਾਈਮ ਕਰਕੇ ਪੰਜਾਬ ਦੇ ਵਿੱਚ ਆਇਆ ਤੇ ਉਸ ਉਹਨੂੰ ਪੰਜਾਬ ਦੇ ਵਿੱਚ ਰਹਿਣ ਦੇ ਲਈ ਜਗ੍ਹਾ ਦਿੱਤੀ ਜਾਂਦੀ ਉਸ ਨੂੰ ਪੰਜਾਬ ਦੇ ਪੰਜਾਬ ਦਾ ਵੋਟਰ ਕਾਰਡ ਜਿਹੜਾ ਹੈ ਹੈਗਾ ਉਸ ਨੂੰ ਦਿੱਤਾ ਜਾਂਦਾ ਇਸ ਆਧਾਰ ਦੇ ਉੱਪਰ ਵੱਡੇ ਸਵਾਲ ਜਿਹੜੇ ਆ ਖੜੇ ਹੁੰਦੇ ਰਹੇ ਜਿਸ ਤਰ੍ਹਾਂ ਦੇ ਨਾਲ ਇਹ ਮਾਮਲਾ ਸਾਹਮਣੇ ਆਇਆ ਇਸ ਤੋਂ ਇਸ ਮਾਮਲੇ ਦੇ ਵਿੱਚ ਜਿਹੜੇ ਜਿਹੜੇ ਲੋਕ ਜਿਹੜਾ ਇਕੱਠੇ ਹੋਏ ਉਹਨਾਂ ਦੇ ਵੱਲੋਂ ਪਿਛਲੇ ਮਾਮਲੇ ਜਿਨ੍ਹਾਂ ਦੇ ਵਿੱਚ ਪ੍ਰਵਾਸੀਆਂ ਦੇ ਨਾਮ ਆਏ ਚਾਹੇ ਉਹ ਕੁੰਬੜਾਂ ਦਾ ਮਾਮਲਾ ਹੋਵੇ ਚਾਹੇ ਉਹ ਹੋਰ ਮਾਮਲੇ ਹੋਣ ਤਾਂ ਉਹਨਾਂ ਮਾਮਲਿਆਂ ਨੂੰ ਵੀ ਅੱਗੇ ਰੱਖਿਆ ਗਿਆ ਕਿ ਪਿਛਲੇ ਜੋ ਮਾਮਲੇ ਹੋਏ ਪਿਛਲੇ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਉਸ ਤੋਂ ਪੰਜਾਬ ਸਰਕਾਰ ਨੇ ਕੀ ਕੁਝ ਸਿੱਖਿਆ ਇਹ ਵੱਡੇ ਸਵਾਲੀਆਚਨ ਜਿਹੜੇ ਆ ਉਹ ਖੜੇ ਹੋਏ ਹਾਲਾਂਕਿ ਜੇਕਰ ਹੁਣ ਦੀ ਗੱਲ ਕਰੀਏ ਤਾਂ ਜਿਹੜੇ ਜਿਹੜੇ ਲੋਕ ਹੁਣ ਤੱਕ ਤਸਦੀਕ ਹੋਏ ਬਹੁਤਿਆਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਹੋ ਚੁੱਕੀ ਹੈ ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਤੇ ਇਸ ਗੁਰਸੇਵ ਸਿੰਘ ਦੇ ਦੋਸਤਾਂ ਦੇ ਵੱਲੋਂ ਵੱਡੇ ਸਵਾਲ ਜਿਹੜੇ ਆ ਸਰਕਾਰ ਨੂੰ ਲੈ ਕੇ ਵੀ ਖੜੇ ਕੀਤੇ ਗਏ ਕਿ ਜਿਸ ਤਰ੍ਹਾਂ ਦੇ ਨਾਲ ਗੁਰਸੇਵ ਸਿੰਘ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਲਾਸਟ ਜਿਹੜੀ ਆ ਉਹ ਚੁੱਕੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਪੋਰਟਸ ਹਸਪਤਾਲ ਦੇ ਕੋਲ ਇਹ ਲੋਕ ਆਪਣਾ ਤਰਨਾ ਪ੍ਰਦਰਸ਼ਨ ਕਰ ਰਹੇ ਸੀ ਪਰ ਤਰਨਾ ਪ੍ਰਦਰਸ਼ਨ ਕਰ ਰਹੇ ਇਸ ਦੇ ਸਾਥੀਆਂ ਨੇ ਦੋਸਤਾਂ ਨੇ ਇਹ ਇਲਜ਼ਾਮ ਲਾਇਆ ਕਿ ਪੁਲਿਸ ਦੇ ਵੱਲੋਂ ਧੋਖੇ ਦੇ ਨਾਲ লাশ ਜਿਹੜੀ ਆ ਉਹ ਪਿੰਡ ਭੇਜ ਦਿੱਤੀ ਜਾਂਦੀ ਆ ਗੁਰਸੇਵ ਸਿੰਘ ਦੇ ਕੋਲ ਗੁਰਸੇਵ ਸਿੰਘ ਜੋ ਆ ਉਹ ਮੋਹੱਲੀ ਦੇ ਵਿੱਚ 11 ਫੇਸ ਦੇ ਵਿੱਚ ਜਿਹੜਾ ਹੈਗਾ ਉਹ ਰਹਿ ਰਿਹਾ ਸੀ ਪਰ ਉਹ ਰਹਿਣ ਵਾਲਾ 11 ਫੇਸ ਦਾ ਨਹੀਂ ਸੀ ਉਸਤੇ ਪਿੰਡ ਜਿਹੜੀ ਆ ਉਸੀ লাশ ਜਿਹੜੀ ਆ ਉਹ ਭੇਜ ਦਿੱਤੀ ਗਈ ਇਲਜ਼ਾਮਤ ਇੱਥੋਂ ਤੱਕ ਵੀ ਲਾਇਕ ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਦੇ ਵਿੱਚੋਂ ਕਿਸੇ ਰਿਸ਼ਤੇਦਾਰ ਦਾ ਨਾਮ ਲੈ ਕੇ ਵੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਇਹ ਕੁਝ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਭ ਕੁਝ ਚੜਾਇਆ ਉਹ ਕੀਤਾ ਕੇ ਇਸ ਸਬੰਧ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ ਤੁਹਾਡੀ ਟਿੱਪਣੀ ਬੜੀ ਹੈ ਜੁੜੇ ਰਹੋ ਆਰਐਮਟੀਵਿਜ਼ਨ ਦੇ ਨਾਲ ਹੁਣ ਆਪਣੇ ਦੋਸਤ ਜਸਕਰ ਗੁੰਦੋ ਯਾਦ ਧੰਨਵਾਦ